मैथ द टॉपिक नंबर सिस्टम संख्या प्रणाली जो कि साढ़े प्ले पेपर वन से पेपर टू दो वास्तव की इंपोर्टेंट है ए क्यू जो क्वेश्चन करा पेपर वन दिसंबर दो हज़ार ग्यारह करा आज नंबर सिस्टम का पार्ट वन है इस तो पहला अ कुछ परिभाषावान पढ़ा सब तो पहला साढ़े को प्राकृतिक गिनती वाली संख्या एक दो तीन आनंत रूप चल दिया सब तो छोटी प्राकृतिक संख्या साढ़े को सब तो व्डी प्राकृतिक संख्या इनफाइनिट नंबर या अनंत संख्या हैगी दूजे नंबर तेल आती है होल नंबर पूर्ण संख्याव ਜੋ 0 ਤੋਂ ਸ਼ੁਰੂ ਹੁੰਦੀਆਂ ਨਹੀਂ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਪ੍ਰਾਕ੍ਰਿਤਿਕ ਸੰਖਿਆ ਦੇ ਵਿੱਚ ਜਦੋਂ ਅਸੀਂ 0 ਐਡ ਕਰ ਦਾਂਗੇ ਜਾਂ 0 ਪ੍ਰਾਕ੍ਰਿਤਿਕ ਸੰਖਿਆ ਦੇ ਵਿੱਚ ਮਿਲਾ ਦਾਂਗੇ ਤਾਂ ਉਹ ਕੀ ਬਣ ਜਾਂਦੇ ਸਾਡੇ ਕੋਲ ਫੋਨ ਨੰਬਰਸ ਜਾਂ ਫਿਰ ਪੂਰਨ ਸੰਖਿਆਵਾਂ ਨੈਕਸਟ ਹੈ ਸਾਡੇ ਕੋਲ ਇੰਟੀਜਰ ਸੰਪੂਰਨ ਸੰਖਿਆਵਾਂ ਪ੍ਰਾਕ੍ਰਿਤਿਕ ਸੰਖਿਆ ਮਾ ਦਾਣਾਤਮਕ ਤੇ ਰਿਨਾਤਮਕ ਅਤੇ 0 ਪ੍ਰਾਕ੍ਰਿਤਿਕ ਸੰਖਿਆ ਦਾ ਰਿਨਾਤਮਕ ਦਾਣਾਤਮਕ ਅਤੇ 0 ਉਹ ਕੀ ਸਾਡੇ ਕੋਲ ਬਣ ਜਾਣਗੇ ਸੰਪੂਰਨ ਸੰਖਿਆਵਾਂ नंबर लाइन है आ जीरो आ एक आ दो इधर पास माइनस एक माइनस दो चल दब सब, तो, सब तो छोटी पॉजिटिव दनात्मक संख्या की सा एक और सब तो वीडी ऋणात्मक संख्या की आऊगी माइनस वन क्योंकि खब्बे पासे असं जावाने तो होर छोटी संख्या मिलनगिया सू सब तो छोटी ऋणात्मक संख्या सब तो वही ऋणात्मक संख्या साढ़े को माइनस एक और सब तो छोटी धनात्मक संख्या की है एक और जीरो की है ना ऋणात्मक होंगे ना धनात्मक जीरो ना तो पोजिटिव होंगे ना ही नैगेटिव हों जीरो कोई भी चार्ज नहीं होंगे मैं मान लो पॉजिटिव ना ही जीरो नैगेटिव उस है ईवन नंबर जिस संख्या जो संख्या दो पूरी संख्या वंडिया जामें दो चार छ जीरो भी आ सकता है जीरो भी की है एक जिस संख्या

ਜਿਹੜੀ ਸੰਖਿਆਵਾਂ ਦੇ ਸਿਰਫ ਦੋ ਹੀ ਗੁਣਨਖੰਡ ਹੋਣ ਅਤੇ ਦੋਨੋਂ ਅੱਧੜ ਹੋਣ ਇੱਕੋ ਨਾ ਹੋਣ ਜਿਵੇਂ 1 ਤੇ 3 ਜਿਵੇਂ 7 ਦੇ ਹੁੰਦੇ ਨੇ 1 ਤੇ 7 ਆ ਕਿਨੇ ਅਭਾਜ ਸੰਖਿਆਵਾਂ ਜਾਂ ਪ੍ਰਾਈਮ ਨੰਬਰਸ ਨੈਕਸਟ ਹੈਗਾ ਸਾਡੇ ਕੋਲ ਕੰਪੋਜ਼ਿਟ ਨੰਬਰ ਬਾਜ ਸੰਖਿਆ ਜਿਨ੍ਹਾਂ ਦੇ ਦੋ ਤੋਂ ਵੱਧ ਗੁਣਨਖੰਡ ਹੋਣ ਜਿਵੇਂ 4 4 ਦਾ ਗੁਣਨਖੰਡ ਨੇ ਕੀ ਕੀ ਹੈ 2 ਵੀ ਹੈ ਤੇ 4 ਵੀ ਹੈ ਜਿਵੇਂ ਸਾਡੇ ਕੋਲ 9 9 ਦਾ ਗੁਣਨਖੰਡ ਨੇ ਸਾਡੇ ਕੋਲ 1 ਵੀ ਹੈ 3 ਵੀ ਹੈ ਤੇ 9 ਵੀ ਹੈ ਜਿਨ੍ਹਾਂ ਦੇ ਸੰਖਿਆਵਾਂ ਦੇ ਗੁਣਨਖੰਡ दो तो वन ओनू की कहते आबाद संख्या सब तो छोटी अबाद संख्या तो बाद तीन उस तो बाद तो जेकर सब तो छोटी अबाद संख्या सूछे तो जिस संख्या होंगी है दो जेकर सब तो छोटी टंक संख्या पूछ ले सू जी सब तो छोटी अबाद संख्या हो तीन सब तो छोटी अबाज संख्या छोटी संख्या, तो एक एक इधर इद नंबर नौ रेपोजिट नंबर जरा एक हों तो अबाज संख्या होंगी बाल संख्या होंगी एक होंनिट एक कहने यूनिट क्यों कहते ग्रो होंगे ही नहीं

उसक्सट तो क्वेश्चन है संख्या है सोरी परिमेय संख्याल नंबर? नंबर या फिर प्रमेय संख्या जिन्होंने संख्या क्यू के रूप लिखिया जा सी अस नैक्ट बैटर समझा देखो प्रमेय संख्याल नंबर कि ਏ ਰੈਸ਼ੀਅਲ ਨੰਬਰ ਇਸ ਦਾ ਨੰਬਰ दैट ਕੈਨ ਬੀ ਰਿਟਨ ਇਨ ਦਾ ਫਾਰਮ ਆਫ ਪੀ ਬਟਾ ਕਿਊ ਵੇਅਰ ਪੀ ਐਂਡ ਕਿਊ ਬਿਲੋਂਗ ਟੂ ਇੰਟੀਜਰ ਔਰ ਕਿਊ ਕੀ ਹੁੰਦਾ ਨੋਨ ਜ਼ੀਰੋ ਥੱਲੇ ਵਾਲਾ ਕੀ ਹੋਣਾ ਚਾਹੀਦਾ ਸਾਡੇ ਕੋਲ ਨੋਨ ਜ਼ੀਰੋ ਇੱਕ ਕੰਡੀਸ਼ਨ ਹੁੰਦੀ ਐ ਇਹਨਾਂ ਚ ਪੀ ਤੇ ਕਿਊ ਦੇ ਵਿੱਚ ਸਾਂਝਾ ਕੀ ਹੋਵੇ 1 ਪੀ ਤੇ ਕਿਊ ਦੇ ਵਿੱਚ ਸਾਂਝਾ ਕੀ ਹੋਵੇ 1 ਜਿਵੇਂ 2/4 ਇਹਦੇ ਵਿੱਚ ਕੀ ਐ ਸਾਂਝਾ 2 ਇਹਨੂੰ ਕੱਟ ਕੇ ਲਿਖੀਏ ਅਸੀਂ 1/2 ਆ ਹੈਗਾ ਸਾਡੇ ਕੋਲ ਹੈਗਾ 1 ਪਰਿਮੇਯ ਸੰਖਿਆ ਜਾਂ ਰੈਸ਼ਨਲ ਨੰਬਰ ਅੰ데 ਤਿੰਨ ਕੰਡੀਸ਼ਨ ਨੇ ਸਭ ਤੋਂ ਪਹਿਲਾਂ ਪੀ ਕਿਊ ਦੀ ਫਾਰਮ ਚ ਹੋਵੇ ਦੂਜੀ ਪੀ ਤੇ ਕਿਊ ਇੰਟੀਜਰ ਤਾਂ ਹੋਣ ਯਾਨੀ ਕਿ ਮਾਈਨਸ ਦਾ ਵੀ ਹੋ ਸਕਦਾ ਹੈ ਪੀ ਤੇ ਕਿਊ ਪਲੱਸ ਦਾ ਵੀ ਤੇ ਜ਼ੀਰੋ ਵੀ ਇੰਟੀਜਰ ਜਿਹੜਾ ਸੀ ਪਹਿਲਾਂ ਪੜਿਆ ਸੀ ਸੰਪੂਰਨ ਸੰਖਿਆਵਾਂ ਔਰ ਤੀਜੀ ਕੰਡੀਸ਼ਨ ਹੈ ਕਿਊ ਨੋਨ ਜ਼ੀਰੋ ਹੋਵੇ ਔਰ ਚੌਥੀ ਕੰਡੀਸ਼ਨ ਸਾਡੇ ਕੋਲ ਪੀ ਅਤੇ ਕਿਊ ਉਹਨਾਂ ਦੇ ਵਿੱਚ ਸਾਂਝਾ ਕੀ ਹੋਵੇ ਇੱਕ ਇਹਨੂੰ ਕਹਿੰਦੇ ਨੇ ਪੀ ਕਮਾ ਕਿਊ ਕੋਪ੍ਰਾਈਮ ਜਾਂ ਸਹਿ ਅਭਾਜ ਸੰਖਿਆਵਾਂ ਹੋਣ जिना का कॉमन एक होंगे है जिनाजन हाइस्ट कॉमन फैक्टर एक होंगे उन्होंने असं कहने सह आवाद संख्याव या फिर को प्रंजाबी पढ़ने असी प्रमेह संख्या वह संख्या है जिसन पी ए क्यू के रूप में लिखा जा सकता है जिथे पी ए क्यू पूर्ण संख्या ने सोरी इतने संपूर्ण आऊगा पीते क्यू की संपूर्ण संख्या ने क्यू नॉन जीरो है तो सेम ओवी पी कोमा क्यू केजा कि के होद तो वक्त ਇਹ ਕਹਿੰਦੇ ਹੋਰ ਪਰਿਭਾਸ਼ਾ ਵੀ ਹੁੰਦੀ ਹੈ ਸਾਡੇ ਕੋਲ ਡੈਸੀਮਲ ਦੇ ਰੂਪ ਵਿੱਚ ਫ੍ਰੈਕਸ਼ਨ ਨੰਬਰ ਦੀ ਇਟ ਕੈਨ ਆਲਸੋ ਰਿਟਨ ਐਸ ਇਨ ਟਰਮੀਨੇਟਿੰਗ ਤੇ ਰਿਪੀਟਿੰਗ ਇਸ ਨੂੰ ਸਮਾਪਤ ਕੀਤਾ ਜਾ ਸਕਦਾ ਹੈ ਦਸ਼ਮਲਵ ਵਿੱਚ ਲਿਖੀ ਜਿਵੇਂ 1/2 ਇਹਨੂੰ ਲਿਖਾਂਗੇ 0.5 ਜਿਹੜਾ ਤਾਂ ਦਸ਼ਮਲਵ ਪ੍ਰਸਾਰ ਸ਼ਾਂਤ ਹੋਵੇ ਜਾਂ ਸਮਾਪਤ ਹੋ ਜਾਏ ਤੇ ਉਹ ਯਾ ਰਿਪੀਟ ਹੁੰਦਾ ਰਹੇ ਆਹਨ ਇੱਕ ਐਗਜ਼ਾਮਪਲ ਦੇਖਦੇ ਆਪਾਂ

ਉਨੋਂ ਕੀ ਕਰਨਿਆ ਸੀ ਉਹਦਾ ਜਿਹੜੀ ਫਾਰਮ ਬਣੂਗੀ ਜਿਹੜੀ ਫਾਰਮ ਬਣੂਗੀ ਪੀ/ਕਿਊ ਫਾਰਮ ਬਣੂਗੀ ਯਾਨੀ ਕਿ ਉਹ ਕੀ ਬਣੂਗੀ ਸਾਡੇ ਕੋਲ ਰੈਸ਼ੀਨਲ ਨੰਬਰ ਮੰਨਣਗੇ ਪਰਮੇ ਸੰਖਿਆਵਾਂ ਆਲ ਟਰਮੀਨੇਟਿੰਗ ਐਂਡ ਰਿਪੀਟਿੰਗ ਡੈਸੀਮਲ ਆ ਰੈਸ਼ੀਨਲ ਨੰਬਰਸ ਸਾਰੇ ਸ਼ਾਂਤ ਅਤੇ ਦੁਹਰਾਉਂਦੇ ਹੋਏ ਜਿਹਦੇ ਦੁਹराई ਹੋ ਰਹੀ ਹੈ ਦਸ਼ਮਲ ਪਰਮੇ ਸੰਖਿਆਵਾਂ ਹੁੰਦੀਆਂ ਨਹੀਂ ਪੇਪਰ ਦੇ ਵਿੱਚ ਪੀ/ਕਿਊ ਦੇ ਫਾਰਮ ਚ ਵੀ ਪਰਮੇ ਸੰਖਿਆ ਦੀ ਪਰਿਭਾਸ਼ਾ ਪੁੱਛ ਸਕਦਾ ਹੋ ਤੇ ਡੈਸੀਮਲ ਦੇ ਰੂਪ ਵਿੱਚ ਵੀ ਪੁੱਛ ਸਕਦਾ ਹੈ ਨੈਕਸਟ ਸਾਡੇ ਕੋਲ ਕੀ ਹੈ ਇੰਪੋਰਟੈਂਟ ਟੌਪਿਕ ਨਿਆ

ਡੈਸੀਮਲ ਪ੍ਰਸਾਰ ਹੈਗਾ ਦਸ਼ਮਲ ਉਹਦਾ ਟਰਮੀਨੇਟ ਨਹੀਂ ਹੋਊਗਾ ਨਾ ਹੀ ਰਿਪੀਟ ਹੋਊਗਾ ਜਿਵੇਂ ਆਏਗਾ √2 ਆਹ ਦੇਖੋ ਇਹਦਾ ਦਸ਼ਮਲ ਪ੍ਰਸਾਰ ਚੱਲ ਜੀ ਜਾਂਦਾ 414213 ਨਾ ਰਿਪੀਟ ਹੋ ਰਿਹਾ ਨਾ ਸੇਮ ਹੈ ਐਵੇਂ √3 ਐਵੇਂ π ਸਭ ਤੋਂ ਇੰਪੋਰਟੈਂਟ ਹੈਗਾ π ਕੀ ਹੁੰਦਾ ਹੈ π ਨੂੰ ਅਸੀਂ ਕਈ ਵਾਰ 22/7 ਵੀ ਲਿਖ ਲੈਂਦੇ ਆ p/q ਦੇ ਫਾਰਮ ਚ ਲੇਕਿਨ ਆ π ਦਾ ਅਡਜੈਕਟ ਮੁੱਲ ਨਹੀਂ ਹੁੰਦਾ ਸਾਡੇ ਕੋਲ पाई अभी कई बार रहते तीन पॉइंट वन फोर चलता रहता है तो पाई की होंगे पाईज दे इरेशनल नंबर अपरिमेय संख्या आ नोट कर लो इंपोर्टेंट है कई पेपर था था या इंटरव्यून पुछे पाईज रैशनल और इैशनल तो पाई की है सामय संख्या तो क्योंकि आंधे दशा प्रसार अशांत होंपीट भी नहीं हों ਪਾ ਪਾਈ ਨੂੰ 2/7 ਮੰਨ ਕੇ p/q ਦੀ ਫਾਰਮ ਚ ਨਹੀਂ ਲੈ ਸਕਦੇ ਕਿਉਂਕਿ π ਦਾ ਮੂਲ ਉਹ ਕੁਐਸਚਨ ਸੋਲ ਕਰਨ ਵਾਸਤੇ ਅਸੀਂ 2/7 ਲੈ ਲਏ ਨੇ ਲੇਕਿਨ π ਦਾ ਅਡਜੈਕਟ ਮੂਲ 2/7 ਨਹੀਂ ਹੁੰਦਾ। ਉਹ ਐਸ ਤੋਂ ਰਿਲੇਟਿਡ ਕਈ ਕੁਐਸਚਨ ਐਵੇਂ ਦੇ ਵੀ ਆ ਜਾਂਦੇ ਨੇ অপਸ਼ਨ ਵਾਈਜ਼ ਕਿ ਆਲ ਨੈਚੁਰਲ ਨੰਬਰਸ ਆਰ ਹੌਲ ਨੰਬਰਸ ਸਾਰੀਆਂ ਪ੍ਰਾਕ੍ਰਿਤਿਕ ਸੰਖਿਆਵਾਂ ਪੂਰਣ ਸੰਖਿਆ ਹੁੰਦੀਆਂ ਨੇ ਟਰੂ ਜਾਂ ਫਾਲਸ ਸਾਰੀਆਂ ਪ੍ਰਾਕ੍ਰਿਤਿਕ ਸੰਖਿਆਵਾਂ ਪੂਰਣ ਸੰਖਿਆ ਹੁੰਦੀਆਂ ਨੇ छोटे तो सब तो नंबर, फिर होल नंबर, इंटीजर, रैशनल रीयल प्राकृतिक संख्याव पूर्ण संख्या संपूर्ण संख्या संख्या संख्याव वास्तविक संख्या बारे हमें मैं दस दूंगा वास्तविक संख्या की होंगे ने पहला आपकस करने ਸਾਰੀਆਂ ਪੂਰਨ ਸੰਖਿਆਵਾਂ ਵਿੱਚ ਪ੍ਰਾਕ੍ਰਿਤਿਕ ਸੰਖਿਆ ਨਹੀਂ ਹੁੰਦੀਆਂ ਕਿਉਂਕਿ ਪੂਰਨ ਸੰਖਿਆਵਾਂ ਵਿੱਚ ਜ਼ੀਰੋ ਸ਼ਾਮਲ ਹੁੰਦਾ ਹੈ ਯਾਨੀ ਕਿ ਇਸ ਡਾਇਰੈਕਸ਼ਨ ਤੋਂ ਅਸੀਂ ਇਸ ਡਾਇਰੈਕਸ਼ਨ ਵਿੱਚ ਜਾ ਸਕਦੇ ਹਾਂ ਸਾਰੀਆਂ ਪ੍ਰਾਕ੍ਰਿਤਿਕ ਸੰਖਿਆਵਾਂ ਹੋਲ ਪੂਰਨ ਸੰਖਿਆਵਾਂ ਵਿੱਚ ਹੁੰਦੀਆਂ ਨੇ ਸਾਰੀਆਂ ਪੂਰਨ ਸੰਖਿਆਵਾਂ ਸੰਪੂਰਨ ਹੁੰਦੀਆਂ ਨੇ ਸੰਪੂਰਨ ਤੋਂ ਪਰमेय ਹੁੰਦੀਆਂ ਨੇ ਪਰमेय ਤੋਂ ਵਸਤਵਿਕ ਲੇਕਿਨ ਇਸ ਡਾਇਰੈਕਸ਼ਨ ਵਿੱਚ ਅਸੀਂ ਨਹੀਂ ਜਾ ਸਕਦੇ ਕਿਉਂ ਨਹੀਂ ਜਾ ਸਕਦੇ ਕਿਉਂਕਿ ਹੋਲ ਨੰਬਰ ਨੈਚੁਰਲ ਨਹੀਂ ਹੁੰਦੇ ਇੰਟੀਜਰ ਹੋਲ ਨਹੀਂ ਹੁੰਦੇ ਰੈਸ਼ੀਅਲ ਇੰਟੀਜਰ ਨਹੀਂ ਹੁੰਦੇ ਤੇ ਸਾਰੇ ਰੀਅਲ ਰੈਸ਼ਨਲ ਨਹੀਂ ਹੁੰਦੇ ਰੀਅਲ ਕੀ ਹੁੰਦੇ ਨੇ ਰੀਅਲ ਯਾ વાਸਤਵ ਸੰਖਿਆਵਾਂ ਰੈਸ਼ਨਲ ਤੇ ਇਰੈਸ਼ਨ ਨੂੰ ਮਿਲਾ ਕੇ ਬਣਦੀਆਂ ਨੇ ਇਰੈਸ਼ਨ ਨੂੰ ਅਸੀਂ Q ਨਾਲ ਡਿਨੋਟ ਕਰਦੇ ਹਾਂ ਤੇ ਇਹ ਇਰੈਸ਼ਨ ਨੂੰ ਅਸੀਂ ਡਿਨੋਟ ਕਰਦੇ ਹਾਂ Q ਕੰਪਲੀਮੈਂਟ ਨਾਲ ਪਰ ਅੰਤ ਇਹਦੇ ਤੋਂ ਸੈੱਟ ਬਣਦਾ ਯੂਨੀਅਨ ਹੁੰਦੀ ਹੈ Q ਯੂਨੀਅਨ Q ਕੰਪਲੀਮੈਂਟ ਤਾਂ ਉਹ ਸਾਡੇ ਕੋਲ Q ਬਣ ਜਾਂਦੇ ਨੇ ਰੀਅਲ વાਸਤਵ ਸੰਖਿਆਵਾਂ ਜੇ ਤੁਸੀਂ ਆ ਸਮਝ ਸਕਦੇ ਹੋ ਰੈਸ਼ਨਲ ਨੰਬਰ ਤੇ ਇਰੈਸ਼ਨਲ ਨੰਬਰ ਦੋਨਾਂ ਦਾ ਸੈੱਟ ਜਦੋਂ ਮਿਲਾ ਦਾਂਗੇ ਅਸੀਂ ਤਾਂ ਕੀ ਬਣ ਜਾਣਗੇ ਸਾਡੇ ਕੋਲ ਰੀਅਲ ਨੰਬਰ ਪਰਮੇ ਸੰਖਿਆ ਤੇ ਅ ਪਰਮੇ ਸੰਖਿਆ ਨੂੰ ਜਦੋਂ ਮਿਲਾ ਦਾਂਗੇ ਤਾਂ ਕੀ ਬਣ ਜੂਗੀ ਇੱਕ ਰੀਅਲ ਨੰਬਰ ਆਹ ਲਾਈਨ ਦੇ ਵਿੱਚ ਤੁਸੀਂ ਧਿਆਨ ਰੱਖਿਓ ਤੇ ਇਰੈਸ਼ਨਲ ਨੰਬਰ ਨਹੀਂ ਆਊਗਾ ਕਿਉਂਕਿ ਰੈਸ਼ਨਲ ਇਰੈਸ਼ਨਲ ਨਹੀਂ ਹੁੰਦੇ ਇਰੈਸ਼ਨਲ ਰੈਸ਼ਨਲ ਨਹੀਂ ਹੁੰਦੇ ਪ੍ਰਕ੍ਰਿਤਿ ਸੰਖਿਆ ਤੋਂ ਅਸੀਂ ਪੂਰਨ ਸੰਖਿਆ ਵੱਲ ਜਾ ਸਕਦੇ ਹਾਂ ਪ੍ਰਕ੍ਰਿਤਿ ਸੰਖਿਆ ਪੂਰਨ ਸੰਖਿਆ ਹੁੰਦੀ ਹੈ ਪੂਰਨ ਸੰਖਿਆ ਸੰਪੂਰਨ ਵੀ ਹੁੰਦੀਆਂ ਨਹੀਂ ਤੇ ਸੰਪੂਰਨ ਪ੍ਰਮੇਯ ਵੀ ਹੁੰਦੀਆਂ ਹਨ ਇੱਕ ਡਾਇਗ੍ਰam ਨਾਲ ਵੀ ਅਸੀਂ ਸਪਸ਼ਟ ਕਰ ਸਕਦੇ ਹਾਂ ਇਹਨੂੰ ਆਹ ਦੇਖੋ ਡਾਇਗ੍ਰam ਬਣਿਆ ਕੁਦਰਤੀ ਸੰਖਿਆਵਾਂ ਨੈਚੁਰਲ ਨੰਬਰੀਆਂ ਪ੍ਰਾਕ੍ਰਿਤਿਕ ਸੰਖਿਆਵਾਂ 1 2 3 ਜਦੋਂ ਅੰਦਰ ਵਿੱਚ ਜ਼ੀਰੋ ਐਡ ਕਰਤੀ ਤਾਂ ਕੀ ਬਣ ਗਿਆ ਪੂਰਨ ਸੰਖਿਆਵਾਂ ਆਹ ਸੈਟ ਦੇਖੋ ਕੀ ਹੈ ਪੂਰਨ ਸੰਖਿਆਵਾਂ ਯਾਨੀ ਕਿ ਕੁਦਰਤੀ ਸੰਖਿਆ ਪੂਰਨ ਸੰਖਿਆ ਹੁੰਦੀ ਆਣੀ ਉਸ ਤੋਂ ਬਾਅਦ ਜਦੋਂ ਚੋ ਮਾਈਨਸ ਵਾਲੇ ਐਡ ਕਰ ਦਾਂਗੇ ਅਸੀਂ ਤਾਂ ਉਹ ਕੀ ਬਣ ਜਾਣਗੇ ਸੰਪੂਰਨ ਸੰਖਿਆਵਾਂ ਔਰ ਇਹਦੇ ਵਿੱਚ ਜੇ ਅਸੀਂ ਭਟੇ ਵਾਲੇ ਫਾਰਮ ਐਡ ਕਰ ਦਾਂਗੇ ਉਹ ਕੀ ਬਣ ਚੁਗੀ ਪਰਮੇ ਸੰਖਿਆਵਾਂ ਕੁਦਰਤੀ ਸੰਖਿਆਵਾਂ ਪਰਮੇ ਸੰਖਿਆ ਹੁੰਦੀਆਂ ਨਹੀਂ ਕਿਉਂ ਹੁੰਦੀਆਂ ਨਹੀਂ ਕਿਉਂਕਿ ਇਹਨੂੰ ਬਟੇ ਦੇ ਫਾਰਮ ਚ ਅਸੀਂ ਲਿਖ ਸਕਦੇ ਹਾਂ ਸਾਰਿਆਂ ਥੱਲੇ ਅਸੀਂ ਇਕਲਾ ਸਕਦੇ ਹਾਂ ਪੂਰਨ ਸੰਖਿਆ ਵੀ ਪਰਮੇ ਸੰਖਿਆ ਹੁੰਦੀ ਹੈ ਕਿਉਂਕਿ ਜ਼ੀਰੋ ਥੱਲੇ ਵੀ ਅਸੀਂ ਇਕਲਾ ਸਕਦੇ ਹਾਂ ਯਾਨੀ ਕਿ ਇਸ ਡਾਇਰੈਕਸ਼ਨ ਦੇ ਵਿੱਚ ਅਸੀਂ ਜਾ ਸਕਦੇ ਹਾਂ ਕੁਦਰਤੀ ਸੰਖਿਆ ਪੂਰਨ ਸੰਪੂਰਨ ਹੁੰਦੀ ਹੈ ਸੰਪੂਰਨ ਪਰਮੇ ਹੁੰਦੀ ਹੈ ਪਰਮੇ ਕੀ ਹੁੰਦੀ ਆ ਕੇ ਵਸਤਵਿਕ ਸੰਖਿਆਵਾਂ ਜਦੋਂ ਵਸਟਰ ਚ ਆਣਾ ਪੋਸੀਬਲ ਨਹੀਂ ਹੈਗਾ ਆ ਗਲਤ ਹੋ ਜਾਣਗੇ ਪਰਮੇ ਸੰਖਿਆ ਸੰਪੂਰਨ ਨਹੀਂ ਹੁੰਦੀ संपूर्ण पूर्ण नहीं होंगी पूर्ण कुदरती नहीं होंगी क्यों नहीं होंगी पूर्ण कुदरती क्योंकि पूर्ण संख्या लेकिन कुदरती संख्या भी जीरो नहीं है। अज अ टोपिक ही कवर करा कल अभी इस रिलेटिड नैक्सट अगे अंकित मुलानक पार्ट टू या नैक्सट भीडियो आ डिस्कस करा Thanks for watching.